ਪਹਾੜੀ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕਿਆ ਹੈ ਤੇ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਵਿੱਚ ਮਕੌੜਾ ਪੱਤਨ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਦੱਸ ਦਈਏ, ਰਾਵੀ ਦਰਿਆ ਤੋਂ ਪਾਰ ਵਸਦੇ ਸੱਤਾਂ ਪਿੰਡਾਂ ਅੰਦਰ ਪਾਣੀ ਪਹੁੰਚ ਚੁੱਕਿਆ ਹੈ ਤੇ ਪਿੰਡਾਂ ਅੰਦਰ ਫਸੇ ਲੋਕ ਪ੍ਰਸ਼ਾਸਨ ਦੀ ਉਡੀਕ ਕਰ ਰਹੇ ਨੇ ਕਿ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇ। ਰਾਵੀ ਦਰਿਆ ਦੇ ਨਾਲ ਲੱਗਦੇ ਪਿੰਡ ਮਕੌੜਾ, ਤਾਜਪੁਰ, ਕਾਹਨਾ, ਰਾਮਸਰਾਏ ਆਦਿ ਪਿੰਡਾਂ ਵਿੱਚ ਜਿਹੜਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਿਆ ਤੇ ਇੱਥੇ ਇਹ ਵੀ ਦੱਸ ਦਈਏ, ਇਹਨਾਂ ਪਿੰਡਾਂ ਦੇ ਲੋਕਾਂ ਦਾ ਅਰਜੁਨ ਸਿੰਘ, ਭਾਰਤ ਭੂਸ਼ਣ, ਰਮੇਸ਼ ਕੁਮਾਰ, ਦਿਨੇਸ਼ ਕੁਮਾਰ ਅਤੇ ਰੋਹਿਤ ਮਹਾਜਨ ਦਾ ਕਹਿਣਾ ਹੈ ਕਿ ਇਹਨਾਂ ਪਿੰਡਾਂ ਅੰਦਰ ਹਜੇ ਤੱਕ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਤੇ ਨਾ ਹੀ ਇਹਨਾਂ ਪਿੰਡਾਂ ਅੰਦਰ ਕੋਈ ਸ਼ੈਲਟਰ ਹੋਮ ਜਿਹੜਾ ਦਿਖਾਈ ਦੇ ਰਿਹਾ ਤੇ ਲਗਾਤਾਰ ਪਾਣੀ ਹਜੇ ਵੀ ਵੱਧਦਾ ਜਾ ਰਿਹਾ ਹੈ, ਜਿਸ ਕਾਰਨ ਉਹਨਾਂ ਦੇ ਪਸ਼ੂ ਵੀ ਫਸੇ ਹੋਏ ਨੇ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਉੱਪਰ ਪਹੁੰਚਾਇਆ ਜਾਵੇ, ਨਹੀਂ ਤਾਂ ਪਿੰਡਾਂ ਅੰਦਰ ਜਾਨੀ ਨੁਕਸਾਨ ਵੀ ਹੋ ਸਕਦਾ ਹੈ।
ਮੇਰਾ ਨਾਮ ਭੂਸ਼ਣ ਕੁਮਾਰ ਹੈ, ਮੇਰਾ ਪਿੰਡ ਝੌਕਰਾ। ਧੰਨਵਾਦ, ਤੁਸੀਂ ਮੀਡੀਆ ਵਾਲੇ ਆਏ, ਤੁਹਾਡਾ ਦਿਲੋਂ ਸਵਾਗਤ ਕਰਨੇ ਆ। ਗੱਲ ਇੱਦਾਂ ਵੀ ਸਾਡਾ ਇੱਥੇ ਨਾ ਹਵੇਲੀ ਆ ਬਾਹਰ, ਉਹਨਾਂ ਦੇ ਵਿੱਚ ਪੰਜ ਛੇ ਪਸ਼ੂ ਆ ਜਿਹੜੇ ਫਸੇ ਹੋਏ ਨੇ। ਇੱਕ ਪਸ਼ੂ ਮਰ ਗਿਆ ਤੇ ਬਾਕੀ ਲਾਪਤਾ ਨੇ। ਉਹਨਾਂ ਕਰਕੇ ਅਸੀਂ ਦੇਖੋ ਹੁਣ ਟਿਊਬ ਲੈ ਕੇ ਭਾਲ ਕਰਨ ਚੱਲੇ ਉਹਨਾਂ ਦੀ, ਜੇ ਲੱਭਦੇ ਤਾਂ ਠੀਕ ਹੈ। ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ, ਇੱਥੇ ਇੰਨਾ ਕੁ ਪਾਣੀ ਆ ਚੁੱਕਿਆ ਦਾ, ਯਾਨੀ ਕਿ ਝੌਕਰੇ ਨੂੰ ਵੀ ਖਤਰਾ, ਟਾਂਡਾ ਜਿਹੜਾ ਬਿਲਕੁਲ ਡੁੱਬਣ ਦੇ ਕਤਾਰ ਤੇ ਆ, ਕਾਹਨਾ ਵੀ ਡੁੱਬਣ ਦੇ ਕਤਾਰ ਤੇ ਆ, ਤੇ ਸਾਡੇ ਪਿੰਡ ਨੂੰ ਵੀ ਬਹੁਤ ਖਤਰਾ। ਬਾਕੀ ਸਾਡੇ ਡੰਗਰਾਂ ਦਾ ਇੰਨਾ ਕੁ ਨੁਕਸਾਨ ਹੋਣ ਡਿਆ, ਕੋਈ ਹੱਦ ਤੋਂ ਵੱਧ, ਤੇ ਨਾ ਕੋਈ ਖਾਣ ਨੂੰ ਆ ਡੰਗਰਾਂ ਨੂੰ, ਨਾ ਕੋਈ ਚਾਰਾ, ਨਾ ਕੁਛ ਹੈ।
ਸਰਕਾਰ ਕਹਿੰਦੀ ਸ਼ੈਲਟਰ
ਸਰਕਾਰ ਕੁਛ ਨਹੀਂ ਬਣਾਇਆ, ਸਰਕਾਰ ਨੇ 1 ਰੁਪਏ ਦੀ ਸਹੂਲਤ ਨਹੀਂ ਦਿੱਤੀ ਸਰਕਾਰ ਨੇ, ਨਾ ਹੀ ਕੋਈ ਪੁੱਛਣ ਪ੍ਰਸ਼ਾਸਨ ਆਇਆ ਨੂੰ ਵੀ ਅਸੀਂ ਇੱਥੇ ਹੈਗੇ ਆ, ਪਿੰਡ ਜੀਂਦਾ ਕਿ ਮਰ ਗਿਆ ਕਿ ਜਾਂ ਨਹੀਂ ਹੈਗਾ। ਹੁਣ ਇੱਕ ਪਰਿਵਾਰ ਉੱਥੇ ਦਰਿਆ ਦੇ ਫਸਿਆ ਹੋਇਆ, ਉਹ ਹੈਲੀਕਾਪਟਰ ਨਾਲ ਹੀ ਨਿਕਲ ਸਕਦਾ। ਦੋ ਬੱਚੀਆਂ ਨੇ, ਧੀਆਂ ਦੋ ਕਿਸੇ ਦੀਆਂ, ਲੜਕੀਆਂ, ਉਹ ਦਰਿਆ ਦੇ ਵਿੱਚ ਫਸੀਆਂ ਹੋਈਆਂ, ਉਹਨੂੰ ਕੋਈ ਮਦਦ ਨਹੀਂ ਜਾ ਰਹੀ, ਉਹ ਕੱਲ੍ਹ ਦੇ ਫਸੇ ਹੋਏ ਨੇ ਉੱਥੇ। ਇਹੋ ਕਹਿੰਦੇ ਹੋਏ ਤੁਹਾਡਾ ਮੈਂ ਧੰਨਵਾਦ ਕਰਨਾ।
ਅਸੀਂ ਪਿੰਡ ਝਬਕਰੇ ਤੋਂ ਬੋਲਦੇ ਪਏ ਆ। ਬਾਹਰ ਗਏ ਕੋ ਪਸ਼ੂਆਂ ਦਾ ਬਹੁਤ ਮੁਸ਼ਕਲ ਹੈ। ਜਿਹੜੀ ਨੀਵੀਂ ਜਗ੍ਹਾ ਤੇ ਪਸ਼ੂ ਆ, ਉਹਨਾਂ ਨੂੰ ਕੱਢ ਰਹੇ ਆ ਔਰ ਬੱਚੇ ਆ ਜਿਹੜੇ, ਉਹਨਾਂ ਨੂੰ ਵੀ ਆਪਣੇ ਪਿੰਡ ਤੋਂ ਦੂਜੇ ਪਿੰਡ ਤੇ ਭੇਜਣ ਦੀ ਕੋਸ਼ਿਸ਼ ਕਰ ਰਿਹਾ। ਪ੍ਰਸ਼ਾਸਨ ਸਾਡੀ ਕੋਈ ਮਦਦ ਨਹੀਂ ਕਰ ਰਿਹਾ। ਅਸੀਂ ਤੇ ਬਹੁਤ ਬੁਰੇ ਫਸੇ ਆ। ਹੁਣ ਕਈਆਂ ਨੂੰ ਸੱਦ ਰਹੇ ਆ ਤੇ ਬਾਹਮਣੀ ਦੇ ਵਿੱਚ ਵੀ ਪਾਣੀ ਆ ਚੁੱਕਾ ਤੇ ਬੱਚੇ ਅੱਗੇ ਪਿੱਛੇ ਜਾਣਾ ਬੜਾ ਮੁਸ਼ਕਲ ਆ। ਕੋਈ ਇੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ, ਹਫੜ ਦਫੜੀ ਪਈ ਹੋਈ ਹੈਗੀ।
ਕਿੰਨੇ ਪਿੰਡਾਂ 'ਚ ਪਾਣੀ ਆ ਗਿਆ?
ਇੱਧਰ ਕਮ ਸੇ ਕਮ ਵੀ 10 ਪਿੰਡਾਂ ਦੇ ਵਿੱਚ ਪਾਣੀ ਆ ਚੁੱਕਾ ਹੈ।
ਧੁੱਸੀ ਟੁੱਟੀ?
ਧੁੱਸੀ ਤਿੰਨ ਚਾਰ ਜਗ੍ਹਾ ਤੇ ਟੁੱਟੀ ਪਈ ਹੈ।
ਤੇ ਪ੍ਰਸ਼ਾਸਨ ਵੱਲੋਂ?
ਕੁਛ ਨਹੀਂ ਹੈ, ਕੋਈ ਮਦਦ ਨਹੀਂ ਹੈ। ਪਾਣੀ ਵੱਧਦਾ ਜਾ ਰਿਹਾ, 15 ਮਿੰਟਾਂ 'ਚ ਕੋਈ 2-2 ਫੁੱਟ, 2.5-2.5 ਫੁੱਟ ਵੱਧਦਾ ਜਾ ਰਿਹਾ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਨਾ, ਗੌਰਮੈਂਟ ਕਰੇ ਕੁਛ, ਕੁਛ ਨਾ ਕੁਛ ਸਾਡੀ ਹੈਲਪ ਕਰੇ, ਤਾਂ ਹੀ ਜਿਹੜੇ ਬੱਚੇ ਆ ਇਹਨਾਂ ਵਾਸਤੇ ਕੋਈ ਕੰਟਰੋਲ ਹੋ ਜਾਏ।
ਜਿਹੜਾ ਸ਼ੈਲਟਰ ਹੋਮ ਸਰਕਾਰ ਨੇ ਬਣਾਇਆ, ਉਹਦਾ ਕੀ ਫਾਇਦਾ?
ਉਹਦਾ ਕੋਈ ਸਾਨੂੰ ਫਾਇਦਾ ਨਹੀਂ ਹੈ ਮਹਾਰਾਜ।
ਸਿੰਘ ਜੀ, ਝਬਕਰੇ ਤੋਂ ਬੋਲਦੇ ਪਏ ਆ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਵੀ ਜਿੰਨੀ ਵੀ ਮੁਸੀਬਤ ਆਈ ਹੈ, ਇਹਦੀ ਦੇਖ ਰੇਖ ਕੀਤੀ ਜਾਏ। ਕੋਈ ਇਹਦੀ ਡਿਵੈਲਪਮੈਂਟ ਨਹੀਂ ਹੈਗੀ, ਕੋਈ ਦੇਖ ਰੇਖ ਨਹੀਂ ਕਰਦੇ ਪਏ ਹੈਗੇ। ਕੋਈ ਇੱਧਰ ਨੁਮਾਇੰਦਾ ਸਰਕਾਰ ਦਾ, ਕੋਈ ਪ੍ਰਧਾਨ, ਕੋਈ ਕਿਸੇ ਨੇ ਫੇਰਾ ਨਹੀਂ ਮਾਰਿਆ ਹੈਗਾ, ਦੇਖਿਆ ਨਹੀਂ ਹੈਗਾ ਵੀ ਮੁਸੀਬਤ 'ਚ ਹੈ ਜਾਂ ਕਿੱਦਾਂ ਹੈ ਜਾਂ ਕਿੱਦਾਂ ਨਹੀਂ ਹੈ। ਪਸ਼ੂਆਂ ਦਾ ਬਹੁਤ ਮਾੜਾ ਹਾਲ ਆ, ਪਿੰਡਾਂ ਦੇ ਲਿੰਕ ਟੁੱਟ ਗਏ ਆ। ਮਕੋੜਾ ਪਿੰਡ ਆ ਜਿਹੜਾ, ਆ ਨਹੀਂ ਸਕਦਾ, ਜਾ ਨਹੀਂ ਸਕਦਾ, ਗੱਭੋਂ ਸੜਕ ਟੁੱਟ ਗਈ ਆ ਉਹਨਾਂ ਦੀ, ਬਹੁਤ ਬੁਰੀ ਤਰ੍ਹਾਂ ਫਸੇ ਆ ਉਹ, ਕੋਈ ਦੇਖ ਰੇਖ ਨਹੀਂ ਕਰ ਰਿਹਾ। ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਆਣ ਕੇ ਦੇਖਣ, ਪਤਾ ਲੱਗੇ ਵੀ ਕੀ ਮੁਸੀਬਤ ਆ, ਕੀ ਦੁੱਖ ਆ।
ਕਿੰਨੇ ਕੁ ਪਿੰਡਾਂ 'ਚ ਪਾਣੀ ਆ ਗਿਆ?
ਪਿੰਡ ਜੀ 10-11 ਪਿੰਡ ਹੈਗੇ ਆ ਜਿਨ੍ਹਾਂ 'ਚ ਪਾਣੀ ਆ ਗਿਆ ਹੈ। ਕੋਈ ਦੇਖ ਰੇਖ ਨਹੀਂ ਕਰ ਰਹੀ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆ ਰਿਹਾ ਇੱਧਰ, ਕੋਈ ਸਰਕਾਰ ਦਾ ਬੰਦਾ ਨਹੀਂ ਆ ਰਿਹਾ। ਉਹਨਾਂ ਅੱਗੇ ਇਹੀ ਬੇਨਤੀ ਹੈਗੀ ਆ ਵੀ ਆਣ ਕੇ ਦੇਖਣ, ਸੁਣਨ ਤੇ ਇਹਨਾਂ ਦੀ ਮਦਦ ਕਰਨ।